ਉਹਦੇ ਨਾਲ ਇਕਾਦਸ਼ੀ ਦਾ ਵਰਤ ਸੀ, ਉਹਨਾਂ ਨੇ ਅੱਗ ਨਹੀਂ ਬਾਲੀ, ਇਹਨੇ ਆਪਣਾ ਚੁੱਲ੍ਹਾ ਬਾਲਿਆ। ਕਹਿਣ ਲੱਗਾ, ਅਸੀਂ ਭੁੱਖੇ ਮਰਨ ਵਾਲੇ, ਅਸੀਂ ਗੁਰੂ ਅਮਰਦਾਸ ਪਾਤਸ਼ਾਹ ਦੇ ਸਿੱਖ ਹੋਈਏ, ਉੱਥੇ ਅੱਠੇ ਪਹਿਰ ਲੰਗਰ ਚੱਲਦਾ, ਅਸੀਂ ਨਹੀਂ ਭੁੱਖੇ ਰਹਿਣਾ। ਜਦੋਂ ਇਹਨੇ ਚੁੱਲ੍ਹਾ ਤਾਇਆ ਤੇ ਉਹਨਾਂ ਆਣ ਕੇ ਆਖਿਆ ਵੀ ਚੱਲ ਪੇਸ਼ ਹੋ। ਉਧਰ ਰਾਜੇ ਦਾ ਪੁੱਤਰ ਮਰ ਗਿਆ ਤੇ ਕਿਸੇ ਨੇ ਆਖਿਆ, ਰਾਜਾ ਇਹ ਤੈਨੂੰ ਪਰੇਸ਼ਾਨੀ, ਤੇਰਾ ਪੁੱਤ ਮਰਿਆ, ਤੂੰ ਇਸ ਸਾਧੂ ਨੂੰ ਪਰੇਸ਼ਾਨ ਕੀਤਾ ਤੇ ਪੈਰੀਂ ਪੈ ਜਾ। ਜਦੋਂ ਪੈਰੀਂ ਪੈ ਗਿਆ ਤੇ ਕਹਿਣ ਲੱਗਾ, ਭਰਾਵਾ ਮੈਂ ਕਾਸੇ ਜੋਗਾ ਨਹੀਂ, ਪਰ ਮੈਂ ਟਰਾਈ ਮਾਰ ਕੇ ਵੇਖਣਾ, ਟਰਾਈ ਮਾਰ ਕੇ। ਕਹਿਣ ਲੱਗਾ, ਟਰਾਈ ਕਾਹਦੀ? ਉਹਨੇ ਉਸ ਕਾਕੇ ਦੇ ਮੂੰਹ ਅੱਗੇ ਰੁਮਾਲ ਲਾਇਆ ਤੇ ਕਹਿਣ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਇਹਨੂੰ ਜਿੰਦਿਆਂ ਕਰ ਦੇ। ਜਦੋਂ ਜਿੰਦਿਆਂ ਹੋ ਗਿਆ ਤੇ ਬਾਬਾ ਸੋਹਣਮਲ ਜੈਕਾਰੇ ਛੱਡਣ ਲੱਗਾ ਵੀ ਕੰਮ ਬਣ ਗਿਆ, ਹੁਣ ਰੁਮਾਲ ਲਾਣੀ। ਗੁਰੂ ਅਮਰਦਾਸ ਪਾਤਸ਼ਾਹ ਨੇ ਸੁਨੇਹਾ ਭੇਜਿਆ ਵੀ ਪੁੱਤਰਾ ਲੱਕੜ ਬਥੇਰੀ ਆਈ, ਕਿਉਂਕਿ ਰਾਜਾ ਦਾ ਮਨ ਖੁਸ਼ ਹੋ ਗਿਆ ਵੀ ਇਹ ਤਾਂ ਗੁਰੂ ਪੂਰਨ ਗੁਰੂ ਦਾ ਸਿੱਖ ਹੈ, ਜਿੰਨਾ ਸਮਾਨ ਚਾਹੀਦਾ ਸੀ ਉਹਨੇ ਦਰਿਆ 'ਚ ਪਾ ਦਿੱਤਾ। ਗੋਇੰਦਵਾਲ ਸਾਹਿਬ ਆ ਗਿਆ ਤੇ ਗੁਰੂ ਪਾਤਸ਼ਾਹ ਨੇ ਸੁਨੇਹਾ ਭੇਜਿਆ ਵੀ ਸੋਹਣਮਲ ਪੁੱਤਰਾ ਮਸਲੇ ਹੱਲ ਹੋ ਗਏ, ਆ ਜਾ। ਉਹਦੇ ਮਨ ਤੋਂ ਹੌਸਲਾ ਕਿ ਵੀ ਜੇ ਮੈਂ ਗਿਆ ਤੇ ਗੁਰੂ ਪਾਤਸ਼ਾਹ ਰੁਮਾਲ ਖੋਹ ਲੈਣਾ ਤੇ ਰੁਮਾਲ ਨਾ ਜਾਵੇ। ਗੁਰੂ ਪਾਤਸ਼ਾਹ ਨੇ ਸੁਨੇਹਾ ਭੇਜਿਆ ਵੀ ਤੂੰ ਦੱਸ, ਹੈ ਤਾਂ ਤੂੰ ਸਾਡਾ ਆਪਣਾ ਪਰਿਵਾਰ ਦਾ ਮੈਂਬਰ, ਆਪਣਾ ਬੱਚਾ, ਤੇ ਗੁਰੂ ਰੁਮਾਲ ਨਾਲੋਂ ਵੱਡਾ। ਉਹਦੀ ਅਕਲ ਟਿਕਾਣੇ ਆਈ, ਗੁਰੂ ਪਾਤਸ਼ਾਹ ਕੋਲ ਆਇਆ, ਮੇਰੇ ਪਾਤਸ਼ਾਹ ਨੇ ਉਹਨੂੰ ਰਹਿਮਤਾਂ ਨਾਲ ਨਵਾਜਿਆ। ਇੱਕ ਉਸੋ ਰਾਜਾ ਆਇਆ, ਬੀਬੀਆਂ ਘੁੰਡ ਕੱਢਦੀਆਂ, ਸਮਾਜ 'ਚ ਰਸਮਾਂ ਹੁੰਦੀਆਂ ਨੇ। ਗੁਰੂ ਅਮਰਦਾਸ ਪਾਤਸ਼ਾਹ ਦਾ ਹੁਕਮ ਸੀ ਕਿ ਕੋਈ ਵੀ ਬੀਬੀ ਆਪਣਾ ਮੱਥਾ ਢੱਕ ਕੇ ਨਾ ਆਵੇ, ਸਿਰ ਘੁੰਡ ਨਾ ਕੱਢੇ। ਇਹਦੇ ਨਾਲ ਮੈਂ ਇੱਕ ਤੁਹਾਨੂੰ ਸੁਨੇਹਾ ਦੇਣਾ ਚਾਹੁੰਦਾ ਹਾਂ। ਮੈਂ ਆਪਣੀਆਂ ਧੀਆਂ ਨੂੰ ਬੇਨਤੀ ਕਰਨ ਲੱਗਾ, ਕੋਈ ਨੁਕਤਾਚੀਨੀ ਨਹੀਂ। ਬੀਬੀਓ, ਜਦੋਂ ਗੁਰੂ ਦਰਬਾਰ ਵਿੱਚ ਆਉਂਦੀਆਂ ਜੇ ਨਾ, ਉਦੋਂ ਇਹੋ ਜਿਹਾ ਪਹਿਰਾਵਾ ਨਾ ਪਾਓ ਵੀ ਲੋਕੀ ਤੁਹਾਡੇ ਵੱਲ ਵੇਖਣ। ਕਿਉਂ? ਗੁਰੂ ਸਾਡਾ ਪਿਓ ਹੈ, ਇਹ ਸਾਡੇ ਭਰਾ ਨੇ, ਤੇ ਕੋਈ ਵੀ ਨੇਕ ਬੀਬੀ ਪਿਓ ਦੇ ਭਰਾ ਕੋਲ ਸ਼ਿੰਗਾਰ ਕਰਕੇ ਨਹੀਂ ਜਾਂਦੀ। ਜਿਹੜੀ ਸੰਗਤ ਹੈ ਨਾ, ਇਹ ਭਰਾ ਨੇ, ਗੁਰੂ ਪਿਓ ਹੈ, ਤੇ ਕੋਈ ਵੀ ਸਿਆਣੀ ਬੀਬੀ ਪਿਓ ਦੇ ਭਰਾ ਕੋਲ ਸ਼ਿੰਗਾਰ ਨਹੀਂ ਕਰਦੀ। ਉਹ ਆਈ, ਘੁੰਡ ਕੱਢਿਆ, ਰਾਜੇ ਦੀਆਂ ਤਿੰਨ ਚਾਰ ਰਾਣੀਆਂ ਸਨ ਤੇ ਕਹਿਣ ਲੱਗੇ, ਕਮਲੀ ਕੌਣ ਹੈ? ਜਦੋਂ ਕਮਲੀ ਆਖਿਆ ਨਾ, ਉਹ ਕਮਲੀ ਹੋ ਗਈ। ਬਾਹਰ ਜੰਗਲ ਵਿੱਚ ਚਲੀ ਗਈ, ਉਹਨੇ ਕੱਪੜੇ ਪਾੜ ਦਿੱਤੇ। ਇੱਕ ਸਿੱਖ ਲੱਕੜਾਂ ਕੱਟਣ ਗਿਆ ਤੇ ਉਹਨੇ ਉਹਨੂੰ ਦੰਦੀਆਂ ਵੱਢੀਆਂ, ਖਰੂੰਡ ਮਾਰੇ ਤੇ ਕਹਿਣ ਲੱਗਾ, ਪਾਤਸ਼ਾਹ ਮੈਂ ਇਸ ਪਾਸੇ ਨਹੀਂ ਜਾਣਾ, ਉਹ ਜਿਹੜੀ ਰਾਜੇ ਦੀ ਰਾਣੀ ਹੋਈ ਹੈ ਨਾ, ਉਹ ਕਮਲੀ ਹੋ ਗਿਆ, ਵੇਖੋ ਮੇਰੀ ਹਾਲਤ ਕੀਤੀ, ਮੈਨੂੰ ਉਹਨੇ ਛਿੱਲ ਘੱਤਿਆ। ਧੰਨ ਗੁਰੂ ਅਮਰਦਾਸ ਪਾਤਸ਼ਾਹ, ਮੈਂ ਆਰੰਭ ਕੀਤਾ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਕਹਿਣ ਲੱਗੇ, ਗੁਰਮੁਖਾ ਮੇਰੇ ਛਿੱਤਰ ਲੈ ਜਾ, ਜਦੋਂ ਬੀਬੀ ਆਵੇਗੀ ਨਾ ਉਹਦੇ ਮੱਥੇ ਨੂੰ ਲਾ ਦੀਂ। ਉਹ ਆਈ, ਮੱਥੇ ਨੂੰ ਲਾਇਆ, ਬੀਬੀ ਨੌ ਬਰਨੌ ਹੋ ਗਈ। ਤੇ ਜਦੋਂ ਉਹਨੂੰ ਹੋਸ਼ ਆਈ ਤੇ ਉਹਨੇ ਆਖਿਆ, ਮੈਨੂੰ ਕੱਪੜਾ ਦੇ। ਉਸ ਗੁਰਸਿੱਖ ਨੇ ਜਿਹੜਾ ਉਹਦੇ ਕੋਲ ਕੱਪੜਾ ਸੀ ਨਾ, ਉਸ ਬੀਬੀ ਦੇ ਤਨ ਨੂੰ ਢੱਕਿਆ। ਜਿਹੜੀ ਆਪਾਂ ਕਹਿੰਦੇ ਕਿਸੇ ਬੀਬੀ ਦਾ ਪਤੀ ਚੜ੍ਹਾਈ ਕਰ ਜਾਏ ਤੇ ਆਪਾਂ ਕਹਿੰਦੇ ਚਾਦਰ ਪਾਈ ਇਹਨਾਂ ਨੇ। ਇਹ ਰਿਵਾਜ ਗੁਰੂ ਅਮਰਦਾਸ ਪਾਤਸ਼ਾਹ ਨੇ ਉਦੋਂ ਆਰੰਭ ਕੀਤਾ ਜੀ। ਉਦੋਂ ਉਹ ਰਾਜੇ ਦੀ ਰਾਣੀ ਆਈ, ਉਹਨੇ ਆਪਣਾ ਤਨ ਢੱਕਿਆ ਤੇ ਗੁਰੂ ਪਾਤਸ਼ਾਹ ਗੁਰਸਿੱਖ ਨੂੰ ਕਹਿਣ ਲੱਗੇ, ਗੁਰਮੁਖਾ, ਤੂੰ ਇਹਦਾ ਤਨ ਵੇਖਿਆ, ਇਸ ਕਰਕੇ ਤੂੰ ਇਹਨੂੰ ਆਪਣੀ ਪਤਨੀ ਕਰਕੇ ਜਾਣ ਔਰ ਤੁਸੀਂ ਗੁਰੂ ਘਰ ਦਾ ਪ੍ਰਚਾਰ ਕਰਨਾ। ਤੇ ਮੈਂ ਛਿੱਤਰ ਦਾ ਕੀ ਕਰਾਂ? ਕਹਿਣ ਲੱਗੇ, ਛਿੱਤਰ ਦਾ ਕਰਨਾ ਕੀ ਹੈ, ਇਹ ਵੀ ਗੁਰਮੁਖਾ ਪਾਗਲਪੁਣੇ ਨੂੰ ਠੀਕ ਕਰਨ ਦਾ ਨੁਸਖਾ ਹੈ। ਜਿਹੜਾ ਵੀ ਕੋਈ ਪਾਗਲ ਹੋਵੇਗਾ ਨਾ, ਉਹਦੇ ਮੱਥੇ ਨੂੰ ਇਸ ਜੁੱਤੀ ਛੁਹਾ ਦਿਓ, ਠੀਕ ਹੋ ਜਾਏਗਾ। ਆ ਜਿਹੜੇ ਦੇਹਧਾਰੀ ਬੈਠੇ ਤੇ ਦੇਹਧਾਰੀਆਂ ਦੇ ਚਿਮਚੇ ਨੇ ਨਾ, ਉਹ ਕਿਰਪਾ ਕਰਕੇ ਮੇਰੀ ਧਿਆਨ ਕਰਕੇ ਆ 2 ਮਿੰਟ ਗੱਲ ਸੁਣੋ ਤੇ ਮੁੜ ਕੇ ਟਾਈਮ ਮੇਰਾ ਸਮਾਪਤ ਹੋ ਗਿਆ। ਮੈਂ ਗੁਰੂ ਪਾਤਸ਼ਾਹ ਦੀ ਜੁੱਤੀ ਦੀ ਗੱਲ ਕਰਨ ਲੱਗਾ 10 ਗੁਰੂ ਸਾਹਿਬਾਨਾਂ ਦੇ ਵਿੱਚੋਂ ਟੂ the point. Guru Gobind Singh Maharaj ਨੂੰ ਮਾਲਵੇ ਵਿੱਚ ਗਏ ਨੇ ਨਾ, ਭਾਈ ਡੱਲੇ ਨੇ ਆਖਿਆ ਵੀ ਮਹਾਰਾਜ ਇੱਥੇ ਔੜ ਬੜੀ ਪਈ ਹੈ ਤੇ ਕਿਰਪਾ ਕਰ। ਤੇ ਦਸਮ ਪਾਤਸ਼ਾਹ ਕਹਿਣ ਲੱਗੇ, ਮੇਰਾ ਛਿੱਤਰ ਫੜ ਕੇ ਉੱਪਰ ਨੂੰ ਸੁੱਟ ਤੇ ਕਹੇ, ਇੰਦਰਾ, ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ, ਮੀਂਹ ਪਾ। ਇਹ ਲਿਖਿਆ ਹੋਇਆ ਇਤਿਹਾਸ ਵਿੱਚ। ਭਾਈ ਡੱਲ ਸਿੰਘ ਨੇ ਛਿੱਤਰ ਸੁੱਟਿਆ, ਕਹਿਣ ਲੱਗਾ, ਇੰਦਰਾ, ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ, ਮੀਂਹ ਪਾ। ਮੀਂਹ ਪਿਆ, 3 ਦਿਨ ਝੜੀ ਲੱਗਦੀ ਰਹੀ। ਤੇ ਡੱਲਾ ਬੜਾ ਭੋਲਾ ਸੀ, ਕਹਿਣ ਲੱਗਾ, ਜੀ ਮੈਂ ਤੁਹਾਨੂੰ ਮੀਂਹ ਲਈ ਆਖਿਆ ਸੀ ਕੋਠੇ ਢਾਉਣ ਲਈ? ਗੁਰਦੇਵ ਖੜਖੜਾ ਕੇ ਹੱਸ ਪਏ, ਕਹਿਣ ਲੱਗੇ, ਡੱਲਿਆ ਕੀ ਆਖਿਆ? ਕਹਿਣ ਲੱਗਾ, ਜੀ ਉਦੋਂ ਦਾ ਹਟਿਆ ਹੀ ਨਹੀਂ, ਰੋਕੋ ਵੀ। ਕਹਿਣ ਲੱਗੇ, ਡੱਲਿਆ ਦੂਜਾ ਛਿੱਤਰ ਲੈ ਜਾ, ਤੂੰ ਕਹ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ, ਇੰਦਰਾ ਮੀਂਹ ਬੰਦ ਕਰ ਦੇ। ਉਹਨੇ ਤਾਂ ਕੀਤਾ, ਮੀਂਹ ਰੁਕ ਗਿਆ। ਇਹ ਜੇ ਗੁਰੂ ਦੀ ਜੁੱਤੀ ਦੀ ਤਾਕਤ। ਜਦੋਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਲਾਹੌਰ ਦੇ ਇਲਾਕੇ 'ਚ ਗਏ ਨੇ ਨਾ, ਇੱਕ ਪਿੰਡ ਹੈ ਮਦਰ, ਉੱਥੇ ਇੱਕ ਆਦਮੀ ਬੈਠਾ ਹੈ ਪਛਾਂ, ਉਹਦੇ ਗਲੇ ਦੇ ਵਿੱਚ ਹਜੀਰਾਂ ਨੇ। ਤੇ ਕਹਿਣ ਲੱਗੇ, ਭਾਈ ਪ੍ਰੇਮੀਆਂ ਪਿੱਛੇ ਬੈਠਾ। ਕਹਿੰਦਾ, ਹਜੀਰਾਂ ਨੇ ਪਾਤਸ਼ਾਹ, ਬਦਬੂ ਆਉਂਦੀ ਹੈ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਮੇਰੀ ਜੁੱਤੀ ਲਾਹ ਲਾ। ਔਰ ਗੁਰਮੁਖੋ, ਉਹ ਜੁੱਤੀ ਅੱਜ ਵੀ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਬੱਲੋਕੇ ਪਿੰਡ, ਸ਼ਾਇਦ ਮੈਨੂੰ ਪਿੰਡ ਦਾ ਨਾਂ ਭੁੱਲ ਗਿਆ, ਉਹ ਜੁੱਤੀ ਅੱਜ ਵੀ ਕਿਸੇ ਦੇ ਸਿਰ ਨੂੰ ਲਾ ਦਈਏ ਤੇ ਉਹਦਾ ਹਜੀਰਾਂ ਦਾ ਰੋਗ ਦੂਰ ਹੋ ਜਾਂਦਾ ਹੈ। ਸਦੀਆਂ ਹੋ ਗਈਆਂ ਨੇ, ਪਰ ਮੇਰੇ ਗੁਰੂ ਦੀ ਜੁੱਤੀ ਵਿੱਚ ਵੀ ਕਰਾਮਾਤ। ਇਸ ਕਰਕੇ ਗੁਰਮੁਖੋ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਤੇ ਮੈਂ ਹੁਣ ਸਮਾਪਤੀ ਕਰਾਂ। ਉਸ ਗੁਰੂ ਪਾਤਸ਼ਾਹ ਕੋਲ ਰਾਮਦਾਸ ਨਾਮ ਦਾ ਗੱਭਰੂ ਆਇਆ, ਜਿਹੜਾ ਸੇਵਾ ਕਰਦਾ ਹੈ। ਤੇ ਮਾਤਾ ਮਨਸਾ ਦੇਵੀ ਨੇ ਆਖਿਆ, ਆਪਣੀ ਧੀ ਭਾਨੀ ਦੇ ਯੋਗ ਹੈ, ਕੋਈ ਵਰ ਘਰ ਲੱਭੀਏ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ, ਆਪਣੀ ਭਾਨੀ ਦੇ ਯੋਗ ਤੁਸੀਂ ਦੱਸੋ ਕਿਹੋ ਜਿਹਾ ਕਾਕਾ ਚਾਹੀਦਾ ਹੈ? ਕਹਿੰਦੀ ਜੀ ਜਿਹੜਾ ਰਾਮਦਾਸ ਲਾਹੌਰ ਵਾਲਾ ਨਾ, ਉਹੋ ਜਿਹਾ ਹੋ ਜਾਏ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਉਹਦੇ ਵਰਗਾ ਉਹੋ ਹੀ ਹੈ। ਜ਼ਮੀਨ ਭਾਂਡਾ ਨਹੀਂ ਵੇਖਿਆ। 18 ਸਾਲ ਦੀ ਮਾਂ ਭਾਨੀ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਉਮਰ 18 ਸਾਲ ਦੀ ਹੈ। 1534 ਵਿੱਚ ਗੁਰੂ ਰਾਮਦਾਸ ਦਾ ਅਵਤਾਰ ਹੋਇਆ, 25 ਸਤੰਬਰ 1534 ਨੂੰ। ਮਾਤਾ ਭਾਨੀ ਦਾ ਜਨਮ ਵੀ ਇਸੇ ਸਾਲ ਵਿੱਚ ਹੋਇਆ। ਲਾਵਾਂ ਹੋਈਆਂ ਤੇ ਕਹਿਣ ਲੱਗੇ, ਪੁੱਤ ਕੀ ਮੰਗਣਾ ਹੈ? ਧਿਆਨ ਦਿਆ ਜੇ। ਗੁਰੂ ਰਾਮਦਾਸ ਪਾਤਸ਼ਾਹ ਨੂੰ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਤੈਨੂੰ ਧੀ ਦੇ ਕੇ ਪੁੱਤ ਬਣਾਇਆ, ਜੋ ਮੰਗਣਾ ਮੰਗ। ਤੇ ਉਹਨਾਂ ਪਤਾ ਕੀ ਆਖਿਆ ਸੀ? ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੂੰ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ, ਮੋ ਕੋ ਰਾਮ ਨਾਮ ਪ੍ਰਗਾਸ, ਮੇਰੇ ਅੰਦਰ ਨਾਮ ਦਾ ਚਾਨਣ ਕਰ ਦੇ, ਮੈਨੂੰ ਹੋਰ ਕੋਈ ਨਹੀਂ ਚਾਹੀਦਾ। ਸਮਾਂ ਆਪਣੀ ਚਾਲ ਚੱਲਿਆ, ਮੈਂ ਅੱਜ ਦੇ ਦਿਨ ਤੇ ਆਵਾਂ, ਗੱਲ ਆਵਾਂ।
ਕੱਲ੍ਹ ਦੇ ਦਿਨ ਦੀ ਗੱਲ ਜਿਹੜਾ ਲੰਘਿਆ, ਗੁਰੂ ਅਮਰਦਾਸ ਚੁਬਾਰੇ ਚੋਂ ਥੱਲੇ ਉਤਰ ਰਹੇ ਨੇ। ਮਾਤਾ ਭਾਨੀ ਜੀ ਆਪਣੀ ਭਰਜਾਈ ਬਾਬੇ ਮੋਹਰੀ ਦੀ ਧਰਮ ਪਤਨੀ ਦਾ ਨਾਮ ਆਤਮ ਦੇਈ। ਜਿਵੇਂ ਨਨਾਣ ਭਰਜਾਈ ਗੱਲਾਂ ਕਰਦੀਆਂ ਨੇ, ਅੱਜ ਵੀ ਕਰਦੀਆਂ ਨੇ ਬੀਬੀਆਂ ਭੈਣਾਂ। ਮਾਤਾ ਭਾਨੀ ਆਪਣੀ ਛੋਟੀ ਭਰਜਾਈ ਆਤਮ ਦੇਈ ਨਾਲ ਗੱਲਾਂ ਕਰ ਰਹੇ ਨੇ। ਗੁਰੂ ਅਮਰਦਾਸ ਚੁਬਾਰੇ ਚੋਂ ਥੱਲੇ ਉਤਰ ਰਹੇ ਨੇ। ਕਹਿੰਦੇ, ਧੀਏ ਭਾਨੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ ਤੂੰ ਕੀ ਕਰੇ? ਸਾਨੂੰ ਕੋ ਕਹਦੇ ਵੀ ਤੇਰਾ ਪੁੱਤ ਮਰ ਜੇ ਕੀ ਕਰੇ? ਸਾਨੂੰ ਕੋ ਕਹਦੇ ਤੇਰਾ ਭਰਾ ਮਰ ਜੇ ਤੇ ਕੀ ਕਰੇ? ਆਪਾਂ ਤਾਂ ਬੌਂਦਲ ਜਾਂਦੇ ਆ। ਨਮਸਕਾਰ ਗੁਰੂ ਰਾਮਦਾਸ ਨੂੰ, ਨਮਸਕਾਰ ਮਾਂ ਭਾਨੀ ਨੂੰ। ਬੰਸਾਵਲੀ ਨਾਮੇ ਗ੍ਰੰਥ 'ਚ ਲਿਖਿਆ ਜੇ ਵੀ ਮਾਤਾ ਭਾਨੀ ਨੇ, ਮੈਂ ਗ੍ਰੰਥ ਦਾ ਤਾਂ ਨਾਂ ਲਿਆ ਵੀ ਇਹ ਗੱਲ ਪ੍ਰਚਲਿਤ ਨਹੀਂ ਕਿ ਆਪਾਂ ਨੱਥ ਤੇ ਯਕੀਨ ਨਹੀਂ ਕਰਦੇ, ਸਾਡੇ ਧਰਮ 'ਚ ਨੱਥ ਕੰਨ ਵੇਖਣਾ ਮਨਾ, ਪਰ ਬੰਸਾਵਲੀ ਨਾਮਾ ਉਸ ਜ਼ਮਾਨੇ 'ਚ ਰਿਵਾਜ ਹੋਵੇਗਾ। ਬੰਸਾਵਲੀ ਨਾਮੇ ਦੇ ਮੁਤਾਬਕ ਮਾਤਾ ਭਾਨੀ ਨੇ ਆਪਣੇ ਨੱਕ ਦੀ ਨੱਥ ਲਾਹ ਕੇ ਚੰਗੇਰ 'ਚ ਪਾ ਕੇ ਆਖਿਆ, ਗੁਰੂ ਪਿਤਾ ਜੀ ਮੈਂ ਤੇਰੇ ਭਾਣੇ 'ਚ ਰਹਾਂਗੀ। ਤੇ ਧੰਨ ਗੁਰੂ ਅਮਰਦਾਸ ਇਹੋ ਜਿਹਾ ਨਾ ਪਿਓ ਮਿਲਦਾ ਤੇ ਨਾ ਧੀ ਮਿਲਦੀ ਜੇ। ਕਹਿਣ ਲੱਗੇ, ਧੀਏ ਭਾਨੀਏ ਪਾਲਾ ਪਾਲਾ, ਜੇ ਤੇਰੇ 'ਚ ਇੰਨੀ ਭਾਣਾ ਮੰਨਣ ਦੀ ਤਾਕਤ ਹੈ ਤੇ ਧੀਏ ਤੇਰੇ ਪਤੀ ਦੀ ਅੱਜ ਉਮਰ ਮੁੱਕ ਗਈ ਸੀ। ਇਹ ਕੱਲ੍ਹ ਦੀ ਗੱਲ ਜੇ। ਕਹਿੰਦੇ, ਧੀਏ ਭਾਨੀਏ ਤੇਰੇ ਪਤੀ ਦੀ ਉਮਰ ਮੁੱਕ ਗਈ ਹੈ, ਪਰ ਮੈਂ ਮਾਪੇ ਧੀਆਂ ਨੂੰ ਦਿੰਦੇ ਆਏ ਨੇ, ਮੈਂ ਆਪਣੀ ਉਮਰ ਦੇ ਵਿੱਚੋਂ 6 ਸਾਲ 11 ਮਹੀਨੇ ਤੇ 18 ਦਿਨ ਕੱਢ ਕੇ ਤੇਰੀ ਝੋਲੀ 'ਚ ਪਾਏ। ਅਸੀਂ ਕੱਲ੍ਹ ਨੂੰ ਸਰੀਰ ਛੱਡ ਜਾਵਾਂਗੇ। ਕੱਲ੍ਹ ਗੁਰਤਾ ਗੱਦੀ ਦਿੱਤੀ। ਅੱਜ ਦੇ ਦਿਨ ਧੰਨ ਗੁਰੂ ਅਮਰਦਾਸ ਪਾਤਸ਼ਾਹ, ਅਸੀਂ ਪੜ੍ਹਦੇ ਰਾਮਕਲੀ ਸਦ ਵਿੱਚ, ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿੱਛੇ ਕੋ ਰੋਸੀ ਸੋ ਮੈਂ ਮੂਲ ਨਾ ਭਾਇਆ। ਬਹਿ ਤੋਂ ਭਾਵ ਕਿ ਗੁਰੂ ਅਮਰਦਾਸ ਪਾਤਸ਼ਾਹ ਢਿੱਲੇ ਮੱਠੇ ਨਹੀਂ ਹੋਏ, ਸਰੀਰ ਵਿੱਚ ਕੋਈ ਰੋਗ ਨਹੀਂ ਆਇਆ, ਬੈਠੇ ਨੇ ਤੇ ਆਪ ਆਖਿਆ ਮੇਰੇ ਪਿੱਛੇ ਕੀਰਤਨ ਕਰਿਓ ਨਿਰਮਾਣ ਜਿਓ। ਇਹ ਉਪਦੇਸ਼ ਦਿੱਤਾ ਜਿਹਨੂੰ ਆਪਾਂ ਰਾਮਕਲੀ ਸਦ ਦੀ ਬਾਣੀ ਵਿੱਚ ਪੜ੍ਹਦੇ ਹਾਂ। ਔਰ ਅੱਜ ਦੇ ਦਿਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੋਤੀ ਜੋਤ ਸਮਾਏ। ਇਹ ਗੁਰਮੁਖ ਅੱਜ ਦਾ ਗੁਰੂ ਅਮਰਦਾਸ ਪਾਤਸ਼ਾਹ ਦਾ ਸੂਖਮ ਇਤਿਹਾਸ ਹੈ। ਮੈਂ ਬਹੁਤਾ ਨਹੀਂ ਕਿਹਾ ਕਿਉਂਕਿ ਗੁਰੂ ਪਾਤਸ਼ਾਹ ਦਾ ਇਤਿਹਾਸ ਬਹੁਤ ਲੰਮੇਰਾ। ਗੁਰੂ ਅਮਰਦਾਸ ਪਾਤਸ਼ਾਹ ਦੀ ਬਾਣੀ 17 ਰਾਗਾਂ ਵਿੱਚ ਅੰਕਿਤ ਹੈ ਔਰ ਉਹਨਾਂ ਨੇ ਸਾਨੂੰ ਉਹ ਬਾਣੀ ਦਿੱਤੀ ਜਿੰਨਾ ਚਿਰ ਆਪਾਂ ਉਹ ਬਾਣੀ ਪੜ੍ਹ ਨਾ ਲਈਏ ਸਾਡਾ ਕੋਈ ਵੀ ਧਾਰਮਿਕ ਸਮਾਗਮ ਪੂਰਾ ਨਹੀਂ ਹੋ ਸਕਦਾ। ਉਹ ਹੈ ਆਨੰਦ ਸਾਹਿਬ ਦੀ ਬਾਣੀ। ਆਪਾਂ ਆਨੰਦ ਸਾਹਿਬ ਦੇ ਖਾਣ ਵਿੱਚ, ਪੀਣ ਵਿੱਚ, ਨਿੰਦਿਆ ਕਰਨ ਵਿੱਚ, ਲੇਕਿਨ ਗੁਰਦੇਵ ਕਹਿੰਦੇ ਗੁਰਮੁਖਾ ਇਹ ਖਾਣ ਪੀਣ ਦੇ ਪੁਆੜੇ ਛੱਡ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਜੇ ਆਨੰਦ ਦੀ ਗੱਲ ਕਰਦਾ ਇਹ ਤੈਨੂੰ ਕੇਵਲ ਤੇ ਕੇਵਲ ਗੁਰੂ ਕੋਲੋਂ ਮਿਲੇਗੀ, ਹੋਰ ਕਿਸੇ ਕੋਲੋਂ ਨਹੀਂ। ਪਰ ਇੱਕ ਜੁਗਤੀ ਹੋ ਕਿਹੜੀ? ਸਾਚੀ ਲਵੇ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਵੇ ਬਾਝੋਂ ਕਿਆ ਕਰੇ ਵਿਚਾਰੀਆ। ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਇਹ ਨਹੀਂ ਆਖਿਆ ਮੇਰੇ ਪੈਰਾਂ ਨੂੰ ਹੱਥ ਲਾਓ, ਮੈਨੂੰ ਮੁੱਠੀਆਂ ਭਰੋ, ਮੇਰੀਆਂ ਜਰਾਬਾਂ ਚਾੜੋ। ਕਹਿੰਦੇ ਨਾ ਭਾਈ ਸਿੱਖੋ, ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਰਬਾਣੀ। ਪਰ ਇਧਰ ਆਵੇਗਾ ਕੌਣ? ਜਿਨ ਕੋ ਨਜ਼ਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ। ਨਾਲ ਆਖਿਆ ਪੀਓ ਅੰਮ੍ਰਿਤ, ਜਿਹੜੇ ਕਹਿੰਦੇ ਕਿੱਥੇ ਲਿਖਿਆ ਅੰਮ੍ਰਿਤ ਛਕੋ।
ਇਹ ਗੁਰੂ ਅਮਰਦਾਸ ਪਾਤਸ਼ਾਹ ਨੇ ਆਖਿਆ ਜੇ ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਗੁਰੂ ਅਮਰਦਾਸ ਪਾਤਸ਼ਾਹ ਨੇ ਅੰਮ੍ਰਿਤ ਪੀਓ ਆਖਿਆ। ਗੁਰੂ ਅਮਰਦਾਸ ਪਾਤਸ਼ਾਹ ਨੇ ਇਹ ਨਹੀਂ ਆਖਿਆ ਵੀ ਕੰਨਾਂ 'ਚ ਫੂਕਾਂ ਮਰਾਓ, ਕੰਨਾਂ ਮਰਨਾ ਕੁਰ, ਤੇ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ। ਇਹਨਾਂ ਲੋਕਾਂ ਦੇ ਕੋਲੋਂ ਬਚੋ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਲੜ ਲੱਗੋ।